ਹੋਲਾ ਮਹੱਲਾ shrigurugobindsinghji ਮਹਾਰਾਜ ਨੇ anandpursahib ਵਿਖੇ ਸ਼ੁਰੂ ਕੀਤਾ ਸੀ। ਗੁਰੂ ਸਾਹਿਬ ਨੇ ਮੁਗਲ ਹਕੂਮਤ ਦੇ ਜ਼ੁਲਮਾਂ ਵਿਰੁੱਧ ਜੰਗਾਂ ਲੜਨੀਆਂ ਸੀ ਤੇ ਇਹ ਤਿਉਹਾਰ ਦਾ ਮਨੋਰਥ ਸੀ ਕਿ ਸਿੱਖਾਂ ਨੂੰ ਜੰਗੀ ਟ੍ਰੇਨਿੰਗ ਦੇਣੀ। ਗੁਰੂ ਸਾਹਿਬ ਨੇ ਇਹ ਤਿਉਹਾਰ ਦੀ ਯਾਦ ਵਿੱਚ ਇੱਕ ਹੋਲਗੜ੍ਹ ਕਿਲ੍ਹਾ ਵੀ ਬਣਾਇਆ ਸੀ ਤੇ ਸਿੰਘਾਂ ਦੀਆਂ ਦੋ ਫੌਜਾਂ ਬਣਾ ਲੈਂਦੇ ਸੀ, ਇੱਕ ਦੇ ਚਿੱਟੇ ਵਸਤਰ ਪਾਉਂਦੇ ਸੀ, ਦੂਜੀ ਦੇ ਨੀਲੇ, ਤੇ ਉਹਨਾਂ ਦੀ ਆਪਸ ਵਿੱਚ ਨਕਲੀ ਲੜਾਈ ਕਰਾਉਂਦੇ ਸੀ ਤੇ ਜਿਹੜਾ ਜਿੱਤਦਾ ਸੀ ਉਹਨਾਂ ਨੂੰ ਉਹ ਸਨਮਾਨਿਤ ਕਰਦੇ ਸੀ ਤੇ ਹੋਲਗੜ੍ਹ ਕਿਲ੍ਹੇ ਤੇ ਖੜ੍ਹ ਕੇ ਹੀ ਗੁਰੂ ਸਾਹਿਬ ਸਿੰਘਾਂ ਦੇ ਜੰਗੀ ਕਰਤੱਵ ਦੇਖਦੇ ਸੀ। ਗੁਰੂ ਸਾਹਿਬ ਘੋੜਸਵਾਰੀ ਕਰਾਉਂਦੇ, ਨੇਜੇਬਾਜ਼ੀ ਹੁੰਦੀ ਤੇ ਤਲਵਾਰਬਾਜ਼ੀ ਹੁੰਦੀ, ਛਿੰਝਾਂ ਹੁੰਦੀਆਂ, ਘੋਲਾਂ ਹੁੰਦੀਆਂ, ਹੋਰ ਵੀ ਬਹੁਤ ਖਾਲਸਾਈ ਖੇਡਾਂ ਹੁੰਦੀਆਂ। ਇਹਦਾ ਮਨੋਰਥ ਸੀ ਕਿ ਸਿੱਖਾਂ ਨੂੰ ਮਾਨਸਿਕ ਅਤੇ ਸਰੀਰਕ ਤੌਰ ਤੇ ਮਜ਼ਬੂਤ ਕਰਨਾ, ਕਿਉਂਕਿ ਇੱਕ ਤਨ ਦਾ ਮਜ਼ਬੂਤ ਬੰਦਾ ਹੀ ਜੰਗ ਦੇ ਵਿੱਚ ਜੌਹਰ ਦਿਖਾ ਸਕਦਾ ਹੈ, ਜੰਗ ਦੇ ਵਿੱਚ ਜੂਝ ਸਕਦਾ ਹੈ। ਸੋ ਜਿਹੜੇ anandpursahib ਨੌਜਵਾਨ ਜਾਂਦੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਉੱਥੇ ਜਾ ਕੇ ਇੱਕ ਹੁੱਲੜਬਾਜ਼ੀ ਨਾ ਕਰਿਓ। ਦੂਜਾ, ਰੰਗ ਲਾਉਣ ਦੀ ਲੋੜ ਨਹੀਂ ਹੈਗੀ ਇੱਕ ਦੂਜੇ ਦੀ। ਗੁਰੂ ਸਾਹਿਬ ਨੇ ਇਹਨਾਂ ਰੰਗਾਂ ਵਿੱਚੋਂ ਆਪਾਂ ਨੂੰ ਕੱਢਿਆ ਏ ਤੇ ਆਪਾਂ ਨੂੰ ਪਰਮਾਤਮਾ ਦਾ ਨਾਮ, ਗੁਰਬਾਣੀ ਦੇ ਨਾਮ ਦਾ ਰੰਗ ਚੜਾਉਣ ਨੂੰ ਕਿਹਾ ਏ, ਬਹਾਦਰੀ ਦਾ ਰੰਗ ਚੜਾਉਣ ਨੂੰ ਕਿਹਾ ਏ। ਇਹ ਰੰਗ ਤਾਂ ਉਤਰ ਜਾਂਦੇ ਆ, ਪਰ ਜਿਹੜਾ ਪਰਮਾਤਮਾ ਦਾ ਨਾਮ ਆ ਨਾ, ਉਹਦਾ ਰੰਗ ਆ, ਗੁਰਬਾਣੀ ਦਾ ਰੰਗ ਆ, ਉਹ ਨਹੀਂ ਕਦੇ ਉਤਰਦਾ ਹੈਗਾ। ਸੋ ਇਹਨਾਂ ਫਾਲਤੂ ਕੰਮਾਂ ਨੂੰ ਕਰਨਾ ਇਹ ਗੁਰੂ ਸਾਹਿਬ ਦੀ ਸੋਚ ਦੇ ਵਿਰੁੱਧ ਆ। ਆਪਣੇ ਮਨ ਨੂੰ ਚੰਗੀ ਸੋਚ ਦਾ ਰੰਗ ਚੜਾਓ, ਗੁਰਸਿੱਖੀ ਦਾ ਰੰਗ ਚੜਾਓ।